ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਪੰਜ ਮੈਂਬਰੀ ਕਮੇਟੀ ਬਣਾਈ ਹੋਈ ਸੀ ਤੇ ਹੁਣ SGPC ਨੇ ਕਿਹਾ ਕਿ ਸਾਨੂੰ ਸਮਾਂ ਹੋਰ ਦੇ ਦਿਓ, ਅਸੀਂ ਲਗਾਤਾਰ ਵਿਚਾਰ ਚਰਚਾ ਕਰ ਰਹੇ ਹਾਂ, ਕੋਸ਼ਿਸ਼ਾਂ ਲਗਾਤਾਰ ਜਾਰੀ ਨੇ, ਕਿਉਂਕਿ ਕੌਮ ਦਾ ਮਸਲਾ ਹੈ ਬੰਦੀ ਸਿੰਘਾਂ ਦੀ ਰਿਹਾਈ ਕਰਾਉਣਾ, ਖਾਸ ਕਰਕੇ balwant singh rajoana ਕੇਸ ਦੀ ਜਿਹੜੀ ਮੌਤ ਦੀ ਸਜ਼ਾ ਨੂੰ ਮਾਫ ਕਰਵਾਉਣਾ। ਇਸ ਮਾਮਲੇ ਦੇ ਵਿੱਚ ਸਾਨੂੰ ਸਮਾਂ ਚਾਹੀਦਾ ਹੈ, ਸਮਾਂ ਦਿਓ। ਤੇ ਇੱਕ ਚਿੱਠੀ ਫਿਰ ਲਿਖ ਦਿੱਤੀ ਗਈ ਹੈ ਐਡਵੋਕੇਟ harjinder singh dhami SGPC ਪ੍ਰਧਾਨ ਵੱਲੋਂ, ਜਿਨ੍ਹਾਂ ਦੇ ਨਾਲ ਚਾਰ ਮੈਂਬਰ ਹੋਰ ਵੀ ਨੇ ਜਿਹੜੇ ਇਸ ਕੇਸ ਨੂੰ ਲੈ ਕੇ ਪੈਰਵਾਈ ਕਰ ਰਹੇ ਨੇ। ਇਸ ਦੇ ਨਾਲ ਹੁਣ ਸਮਾਂ ਜਿਹੜਾ ਮੰਗਿਆ ਗਿਆ, ਕਿ SGPC ਅੱਜ ਬੇਵੱਸ ਹੈ ਕਿ ਉਹਨਾਂ ਨੂੰ ਸਮਾਂ ਹੀ ਨਹੀਂ ਮਿਲ ਰਿਹਾ ਪ੍ਰਧਾਨ ਮੰਤਰੀ ਜਾਂ ਕੇਂਦਰੀ ਗ੍ਰਹਿ ਮੰਤਰੀ ਨਾਲ ਇਸ ਮੁੱਦੇ ਦੇ ਉੱਤੇ ਗੱਲ ਕਰਨ ਦਾ?
ਸੰਦੀਪ, ਅਸਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਜਿਹੜੀ ਔਕਾਤ, ਵਜੂਦ, ਹੋਂਦ, ਸਟੇਟਸ, ਰੁਤਬਾ ਨਾ ਉਹ ਖੁਦ ਹੀ ਇੰਨਾ ਡਾਊਨ ਕਰ ਲਿਆ। ਜਦੋਂ ਮਾਸਟਰ ਤਾਰਾ ਸਿੰਘ ਵਰਗੇ ਜਾਂਦੇ ਸੀ ਬਤੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਉਹਨਾਂ ਤੋਂ ਬਾਅਦ, ਤੇ ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੀ ਤੇ ਹੋਰ ਜਿਹੜੇ ਵੀ ਬਾਹਰ ਆ ਕੇ ਮਿਲਦੇ ਹੁੰਦੇ ਸੀ। ਤਾਂ ਜਦੋਂ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਿਸੇ ਮੁੱਖ ਮੰਤਰੀ ਨੂੰ ਜਾਂਦਾ ਸੀ ਮਿਲਣ, ਤਾਂ ਬਾਹਰ ਆ ਕੇ ਖਲੋ ਜਾਂਦੇ, ਕਿਉਂਕਿ ਅਸੀਂ ਆਪ ਅੱਖੀਂ ਦੇਖਿਆ ਜਦੋਂ ਚੰਡੀਗੜ੍ਹ ਦੇ ਵਿੱਚ ਇੱਕ ਵਾਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਭੁਪਿੰਦਰ ਸਿੰਘ ਹੁੱਡਾ ਨੂੰ ਮਿਲਣ ਆਏ ਸੀ ਤੇ ਹਰਿਆਣੇ ਦੇ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਬਾਹਰ ਖੜੇ ਸੀ, ਜਦੋਂ ਹਰਿਆਣਾ ਦੇ ਵਿੱਚ ਵੱਖਰੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰੌਲਾ ਸੀ।
ਜੀ ਜੀ
ਹੁਣ ਤੇ ਪਿੱਛੇ ਜੇ ਡੀਸੀ ਹੀ ਡੀਸੀ ਮੰਗ ਪੱਤਰ ਨਹੀਂ ਲੈਣਾ ਆ, ਇਹਦੇ 'ਚ ਕਮਜ਼ੋਰੀ ਕਿਹਦੀ ਆ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਕਿ ਅਸੀਂ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਨੂੰ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਸੀ, ਅਸੀਂ ਉਹਨੂੰ ਇੰਨਾ ਉਹਨੂੰ ਗਿਰਾਵਟ, ਇੰਨੀ ਉਹਨੂੰ ਡਾਊਨ ਕਰ ਦਿੱਤਾ ਹੈਗਾ। ਇਸ ਕਰਕੇ ਅਸੀਂ ਉਸ ਕੁਰਸੀ ਨੂੰ, ਉਸ ਰੁਤਬੇ ਨੂੰ ਹੀ ਖੋਰਾ ਲਾ ਦਿੱਤਾ ਹੈਗਾ। ਉਹਦੇ 'ਚ ਕਸੂਰਵਾਰ ਕੌਣ ਆ? ਤੁਸੀਂ ਪ੍ਰਧਾਨ ਮੰਤਰੀ, ਗ੍ਰਹਿ, ਦੇਸ਼ ਦੇ ਗ੍ਰਹਿ ਮੰਤਰੀ ਦੀ ਗੱਲ ਕਰਦੇ, ਤੁਹਾਨੂੰ ਅੰਮ੍ਰਿਤਸਰ ਦਾ ਡਿਪਟੀ ਕਮਿਸ਼ਨਰ ਨਹੀਂ ਮਿਲਦਾ। ਨਹੀਂ ਤੇ ਕਿਸੇ ਵੇਲੇ ਜ਼ਮਾਨਾ ਸੀ ਕਿ ਜਦੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਹੁੰਦੀ ਸੀ ਤੇ ਅੰਮ੍ਰਿਤਸਰ ਦਾ ਡਿਪਟੀ ਕਮਿਸ਼ਨਰ ਬਾਹਰ ਉਡੀਕਦਾ ਹੁੰਦਾ ਸੀ ਕਿ ਅੱਜ ਪਤਾ ਨਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੌਮ ਦੇ ਹਿੱਤ ਨੂੰ ਲੈ ਕੇ ਕਿਹੜੇ ਫੈਸਲੇ ਲੈਣੇ ਹੈਗੇ। ਤੇ ਹੁਣ ਡਿਪਟੀ ਕਮਿਸ਼ਨਰ ਨੂੰ ਪਤਾ ਨਹੀਂ ਹੈਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਹੈ, ਕਿਉਂਕਿ ਅਸੀਂ ਅਜਿਹੇ ਲੋਕ ਲਾਉਣੇ ਸ਼ੁਰੂ ਕਰਤੇ ਡਿਪਟੀ ਕਮਿਸ਼ਨਰ ਜਿਨ੍ਹਾਂ ਨੂੰ ਖੁਦ ਨਹੀਂ ਪਤਾ ਹੈਗਾ ਕਿ ਇਸ ਮਹਾਨ ਜਿਹੜੀ ਸੰਸਥਾ ਹੈ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੀ ਕੀ ਵਜੂਦ, ਭੂਮਿਕਾ ਕੀ ਰਹੀ ਹੈ ਤੇ ਉਹ ਕਿਵੇਂ ਬਣੀ ਹੈਗੀ, ਕਿੰਨੀਆਂ ਸ਼ਹੀਦੀਆਂ ਦਿੱਤੀਆਂ ਉਹਨੇ ਕੌਮ ਦੀ ਖਾਤਰ ਵੀ ਤੇ ਦੇਸ਼ ਦੀ ਖਾਤਰ ਕੀ ਕੁਝ ਨਹੀਂ ਕੀਤਾ ਹੈਗਾ। ਹੁਣ ਸਵਾਲ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਵੀ ਤੇ ਚੰਗੀ ਗੱਲ ਨਹੀਂ ਹੈ ਕਿ ਇੱਕ ਸਿੱਖਾਂ ਦੀ ਸਰਮੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਿਲਣਾ ਚਾਹੁੰਦੀ ਹੈ ਤੇ ਤੁਸੀਂ ਟਾਈਮ ਨਹੀਂ ਦੇ ਰਹੇ ਹੈਗੇ। ਤੇ ਕੀ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੁਣ giani raghbir singh ਉਹਨਾਂ ਨੂੰ ਐਡਵੋਕੇਟ ਧਾਮੀ ਸਾਹਿਬ ਚਿੱਠੀ ਲਿਖਦੇ, ਕੀ ਉਹਨਾਂ ਨੇ ਚਿੱਠੀ ਜਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਲਿਖੀ ਹੈ ਉਹ ਵੀ ਪਬਲਿਕ ਕਰ ਦੇਣ, ਜਗ ਜ਼ਾਹਿਰ ਕਰ ਦੇਣ ਆਪਣੇ ਟਵਿੱਟਰ ਅਕਾਊਂਟ ਤੇ, ਸੋਸ਼ਲ ਮੀਡੀਆ ਤੇ ਪ੍ਰੈਸ ਨੂੰ ਰਿਲੀਜ਼ ਕਰ ਦੇਣ ਕਿ ਮੈਂ ਇੰਨੀ ਇੰਨੀ ਤਰੀਕ ਨੂੰ ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀ ਲਿਖੀ ਸੀ, ਸਾਡਾ ਹਾਲੇ ਤੱਕ ਕੋਈ ਜਵਾਬ।
ਪਰ ਉਹਨਾਂ ਨੂੰ ਆਸ ਲੱਗਦਾ ਨਜ਼ਰ ਆ ਰਹੀ ਹੈ, ਕਿਉਂਕਿ ਕੋਈ ਤਾਂ ਇਹੋ ਜਿਹਾ ਜਵਾਬ ਆਇਆ ਹੋਣਾ, ਚਾਹੇ ਚਿੱਠੀ ਦੇ ਰੂਪ 'ਚ ਚਾਹੇ ਵਰਬਲੀ ਆਇਆ ਹੋਵੇ SGPC ਪ੍ਰਧਾਨ ਨੂੰ, ਕਿਉਂਕਿ ਉਹਨਾਂ ਨੂੰ ਆਸ ਵਿੱਚ ਨਜ਼ਰ ਆ ਰਹੀ ਸੀ ਜਿਹੜੀ ਉਹਨਾਂ ਨੇ ਗੱਲ ਅੱਜ ਲਿਖੀ ਹੈ, ਵੱਖ-ਵੱਖ ਥਾਵਾਂ ਤੇ ਖਬਰਾਂ ਛਪ ਚੁੱਕੀਆਂ ਨੇ ਜਿਹੜੀ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖੀ ਕਿ ਅਸੀਂ ਕੋਸ਼ਿਸ਼ 'ਚ ਲੱਗੇ ਹੋਏ ਹਾਂ ਤੇ ਸਾਨੂੰ ਆਸ ਹੈ ਕਿ ਜਲਦੀ ਹੋ ਜਾਣੀ ਹੈ ਗੱਲਬਾਤ ਇਹ ਜਿਹੜੀ ਮੀਟਿੰਗ ਵਾਲੀ।
ਨਹੀਂ, ਜੇ ਹੋ ਜਾਣੀ ਤਾਂ ਹੋਈ ਕਿਉਂ ਨਹੀਂ ਹੈਗੀ ਨਾ? ਇਹਦਾ ਮਤਲਬ ਹੈ ਕਿ ਪ੍ਰਧਾਨ ਮੰਤਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੀਰੀਅਸ ਨਹੀਂ ਹੈ, ਜਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਸੀਰੀਅਸ ਹੈਗੀ। ਘੱਟੋ ਘੱਟ ਜਿਹੜੇ ਪੰਜਾਬ ਦੇ ਬੀਜੇਪੀ ਦੇ ਜਿਹੜੇ ਲੋਕ ਨੇ, ਜਿਹੜੇ ਅੱਜ ਕੱਲ੍ਹ ਸਵੇਰੇ ਸ਼ਾਮ ਮੋਦੀ ਸਾਹਿਬ ਮੋਦੀ ਸਾਹਿਬ ਕਰਦੇ, ਉਹਨਾਂ ਉਹ ਵੀ ਦੱਸਣ ਨਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਿਲਣਾ ਚਾਹੁੰਦੇ ਜੀ, ਕਿ ਜੇ ਪੰਜਾਬ ਦੇ ਲੋਕਾਂ ਨੂੰ ਦਿਲ ਜਿੱਤਣਾ ਹੈਗਾ ਤੇ ਉਹਨਾਂ ਦੇ ਮਸਲੇ ਸੁਣਨੇ ਚਾਹੀਦੇ ਹੈਗੇ ਨੇ। ਤੁਸੀਂ ਵੱਖਰੀ ਗੱਲ ਹੈ ਕਿ ਸੈਂਟਰ ਸਰਕਾਰ ਮੁੱਕਰ ਗਈ ਹੈਗੀ, ਜਿਹੜਾ ਦੋ ਹਜ਼ਾਰ ਉੱਨੀ ਦੇ ਵਿੱਚ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਢੇ ਪੰਜ ਸੌ ਪ੍ਰਕਾਸ਼ ਦਿਹਾੜ ਮੌਕੇ ਤੁਸੀਂ ਵਾਅਦਾ ਕੀਤਾ, ਨੋਟੀਫਿਕੇਸ਼ਨ ਕੀਤੀ, ਤੁਸੀਂ ਉਸ ਤੋਂ ਭੱਜ ਗਏ, ਤੇ ਹੁਣ ਤੁਸੀਂ ਪਾਰਲੀਮੈਂਟ ਦੇ ਵਿੱਚ ਇਹ ਕਹਿ ਰਹੇ ਕਿ ਜਿਹਨੂੰ ਪਛਤਾਵਾ ਹੈ ਨਹੀਂ ਉਹਨੂੰ ਅਸੀਂ ਕਿਵੇਂ ਛੱਡ ਦਈਏ, ਕਿਉਂਕਿ ਮਸਲਾ ਬਹੁਤ ਵੱਡਾ ਹੈਗਾ, ਨਾਜ਼ੁਕ ਮਸਲਾ ਔਰ ਬਹੁਤ ਵੱਡਾ ਮਸਲਾ। ਇਸ ਕਰਕੇ ਕਿਉਂਕਿ ਬੀਜੇਪੀ ਜਿਹੜੀ ਆ ਬੀਜੇਪੀ ਜਿਹੜੀ ਆ ਉਹ ਅੱਤਵਾਦ ਦੇ ਖਿਲਾਫ ਉਹ ਮਿਸ਼ਨ ਰੱਖ ਕੇ ਉਹ ਲਗਾਤਾਰ ਸਰਕਾਰਾਂ ਬਣਾ ਰਹੀ, ਸੂਬਾ ਸਰਕਾਰ ਵੀ ਬਣਾ ਰਹੀ ਹੈ ਵੱਖ-ਵੱਖ ਸੂਬਿਆਂ ਦੇ ਵਿੱਚ, ਔਰ ਸੈਂਟਰ ਸਰਕਾਰ ਦੇ ਵਿੱਚ ਵੀ ਉਹਨਾਂ ਦਾ ਫੰਡਾ ਕਿ ਮੁਸਲਮਾਨ ਭਾਈਚਾਰੇ ਨੂੰ ਟਾਰਗੇਟ ਕਰਕੇ ਤੇ ਅੱਤਵਾਦ ਨੂੰ ਟਾਰਗੇਟ ਟਾਰਗੇਟ 'ਚ ਰੱਖ ਕੇ ਉਹਦੇ ਇਲੈਕਸ਼ਨ ਆ। ਤੇ ਜਿਹੜਾ ਕਾਨੂੰਨ ਆ, ਬੀਜੇਪੀ ਕਹਿੰਦੀ ਹੈ ਕਿ ਉਸ ਕਾਨੂੰਨ ਦੇ ਮੁਤਾਬਕ ਜਿਹੜੇ ਨੇ ਇਹ ਬੰਦੀ ਸਿੰਘ ਜਾਂ balwant singh rajoana ਇਹ ਅੱਤਵਾਦੀ ਨੇ, ਕਿਉਂਕਿ ਰਵਨੀਤ ਸਿੰਘ ਬਿੱਟੂ ਦੀ ਸਟੇਟਮੈਂਟ ਤੋਂ ਬਾਅਦ ਹੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਸਟੇਟਮੈਂਟ ਆ ਗਈ ਕਿ ਜਿਨ੍ਹਾਂ ਲੋਕਾਂ ਨੂੰ ਪਛਤਾਵਾ ਨਹੀਂ, ਜਿਹੜੀ ਮਾਫੀ ਨਹੀਂ ਮੰਗਦੇ, ਉਹਨਾਂ ਨੂੰ ਕਿਵੇਂ ਛੱਡ ਦਈਏ। ਤੇ ਜਿਹੜੇ ਨਵੇਂ ਕਾਨੂੰਨ ਬਣ ਗਏ ਹੈਗੇ ਨੇ, ਉਸ ਕਾਨੂੰਨ ਮੁਤਾਬਕ ਜਿਹੜਾ ਬੰਦਾ ਖੁਦ ਫਾਂਸੀ ਦੀ ਸਜ਼ਾ ਭੁਗਤ ਰਿਹਾ ਉਹਨੂੰ ਖੁਦ ਰਹਿਮ ਦੀ ਅਪੀਲ ਕਰਨੀ ਪਊਗੀ। ਤੇ ਸਿੱਖ ਫਲਸਫੇ, ਸਿੱਖ ਸਿਧਾਂਤ ਦੀ ਗੱਲ ਕੀਤੀ ਜਾਵੇ ਤੇ ਉੱਥੇ ਰਹਿਮ ਦੀ ਅਪੀਲ ਹੈ ਨਹੀਂ ਹੈ, ਕਿਸੇ ਨੇ ਰਹਿਮ ਦੀ ਅਪੀਲ ਮੰਗੀ ਮੰਗੀ ਨਹੀਂ ਹੁਣ ਤੱਕ ਸਿੱਖ ਇਤਿਹਾਸ ਫਰੋਲੀਏ। ਇਸ ਕਰਕੇ ਉਹ balwant singh rajoana ਦੇ ਬਿਹਾਫ ਤੇ ਇਸੇ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਾਈ ਸੀ। ਲੇਕਿਨ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਹੀ ਜਿਹੜਾ ਇਹਦੇ ਚ ਇੱਕ ਮੈਂਬਰ ਲਿਆ virsa singh valtoha ਔਰ ਦੂਜੇ harmeet singh kalka ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਉਹਨਾਂ ਦੀ ਆਪਸ ਦੇ ਵਿੱਚ ਨਹੀਂ ਬਣਦੀ ਹੈਗੀ, ਕਾਫੀ ਪਿੱਛੇ ਜਿਹੇ ਇੱਕ ਦੂਜੇ ਦੇ ਖਿਲਾਫ ਬੋਲੇ ਨੇ। ਇੱਕ ਇਹ ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਹੈ ਕਿ ਸਿੱਖ ਕੌਮ ਦੀ ਸਭ ਤੋਂ ਮਾੜੀ ਕਿਸਮਤ ਤੋਂ ਇਹ ਇਹੀ ਆ ਕਿ ਮੈਂਬਰ ਆਪਸ 'ਚ ਲੜ ਪੈਂਦੇ, ਮੈਂਬਰਾਂ ਦੀ ਇੱਕ ਸੋਚ ਨਹੀਂ ਹੈਗੀ ਔਰ ਚੌਧਰੀ ਚੌਧਰ ਸਾਰੇ ਲੈਣਾ ਚਾਹੁੰਦੇ ਹੈਗੇ ਨੇ, ਇਸ ਕਰਕੇ ਉਹ ਚੌਧਰ ਪੁਣੇ ਦੇ ਵਿੱਚ ਜਿਹੜੇ ਪੰਥਕ ਮਸਲੇ ਹੁਣ ਤੱਕ ਹੱਲ ਨਹੀਂ ਹੋਏ। ਹੁਣ ਦੇਖਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੋਹਲਤ ਤੇ ਮੰਗ ਲਈ ਹੈ ਜਥੇਦਾਰ ਸਾਹਿਬ ਕੋਲ, ਹੁਣ ਜਥੇਦਾਰ ਸਾਹਿਬ ਲੈਂਦੇ ਕਿ ਨਹੀਂ ਲੈਂਦੇ, ਟਾਈਮ ਵਧਾਉਂਦੇ ਕਿ ਨਹੀਂ ਵਧਾਉਂਦੇ। ਹੁਣ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸ਼੍ਰੀ akal takht ਸਾਹਿਬ ਦਾ ਜਥੇਦਾਰ ਖੁਦ ਤੇ ਜੇ ਪ੍ਰਧਾਨ ਮੰਤਰੀ ਨੂੰ ਮਿਲਦਾ ਤੇ ਉਹ ਸਭ ਤੋਂ ਵੱਡੀ ਗੱਲ ਹੈ, ਪਰ ਇਹ ਹੁਣ ਉਹ ਇਸੇ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਾਇਆ। ਤੇ ਜੇ ਉਹ ਜਥੇਦਾਰ giani raghbir singh ਹੋਣੀ ਟਾਈਮ ਮੰਗਣ ਤੇ ਲੱਗਦਾ ਨਹੀਂ ਕਿ ਦੇਸ਼ ਦੇ ਗ੍ਰਹਿ ਮੰਤਰੀ ਜਾਂ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਸਾਹਿਬ ਉਹ ਮਨਾ ਕਰ ਜਾਣ, ਕਿਉਂਕਿ ਪੁਰਾਣਾ ਇਤਿਹਾਸ ਤੇ ਇਹ ਹੈ ਕਿ ਜਿਵੇਂ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਿਲਣ ਗਏ ਨੇ, ਉਵੇਂ ਉਵੇਂ ਉਹ ਮਿਲਦੇ ਰਹੇ ਨੇ, ਪਰ ਕਦੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਹੀਂ ਸ਼ਾਇਦ ਮਿਲਿਆ ਹੋਵੇ। ਪਰ ਹੁਣ ਹਾਲਾਤ ਇਹੋ ਜਿਹੇ ਨੇ ਕਿ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾ ਕੇ ਬਲਵੰਤ ਸਿੰਘ ਰਾਜੋਆਣਾ ਨੂੰ ਜੇਲ੍ਹ 'ਚ ਮਿਲ ਜਾਂਦੇ ਨੇ ਤਾਂ ਕਈ ਤਰ੍ਹਾਂ ਦੀਆਂ ਮਰਿਆਦਾ ਤੇ ਭੰਗ ਹੋਈਆਂ ਹੀ ਨੇ, ਤੇ ਇਸ ਕਰਕੇ ਉਹਨਾਂ ਨੂੰ ਮਿਲ ਲੈਣਾ ਚਾਹੀਦਾ, ਕਿਉਂਕਿ ਇੱਥੇ ਦੇ ਜਥੇਦਾਰ ਮੁੱਖ ਮੰਤਰੀਆਂ ਦੇ ਸਰਕਾਰੀ ਕੋਠੀ 'ਚ ਆ ਕੇ ਵੀ ਮਿਲਦੇ ਰਹੇ ਨੇ, ਇਹ ਵੀ ਕਿਸੇ ਕੋਈ ਗੱਲ ਲੁਕੀ ਛਿਪੀ ਨਹੀਂ ਹੈ। ਪਰ ਫਿਲਹਾਲ ਜਿਹੜਾ ਬੰਦੀ ਸਿੰਘ ਵਾਲਾ ਮਸਲਾ, ਕਿਉਂਕਿ ਜਦ ਤੱਕ ਬੰਦੀ ਸਿੰਘਾਂ ਨੂੰ ਇੱਕ ਪੋਲੀਟੀਕਲ ਤੌਰ ਤੇ ਮਸਲਾ ਨਹੀਂ ਬਣਾਉਂਦੇ ਹੈਗੇ, ਕਿਉਂਕਿ ਹਾਲੇ ਤੱਕ ਇਹ ਕੌਮ ਦਾ ਮਸਲਾ ਬਣਾ ਕੇ ਰੱਖਿਆ, ਇੱਕ ਫਿਰਕੇ ਦਾ ਮਸਲਾ ਬਣਾ ਕੇ ਰੱਖਿਆ। ਜਦ ਪੋਲੀਟੀਕਲ ਮਸਲਾ ਬਣਾ ਕੇ ਰੱਖੋਗੇ, ਪੰਜਾਬ ਦਾ ਮਸਲਾ ਬਣਾ ਕੇ ਰੱਖੋਗੇ, ਤੇ ਫਿਰ ਤੇ ਤੁਸੀਂ ਜਿੱਤ ਵੀ ਸਕਦੇ ਹੋ। ਪਰ ਫਿਲਹਾਲ ਕਿਉਂਕਿ ਬੀਜੇਪੀ ਇੱਕ ਉਹਦੀ ਆਪਣੀ ਬੜੀ ਪਾਲਿਸੀ ਜਿਹੜੀ ਹੈਗੀ ਆ, ਉਹ ਹਿੰਦੂਵਾਦ ਨੂੰ ਬੜਾਵਾ ਦੇਣ ਵਾਲੀ ਹੈਗੀ ਆ, ਤੇ ਇਸ ਕਰਕੇ ਉਹ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦੀ ਉਹ ਪੋਲਿਟਿਕਸ ਕਰਦੀ ਆ ਬੀਜੇਪੀ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪ੍ਰਧਾਨ ਨੂੰ ਤੇ ਮਿਲਣ ਭਾਵੇਂ ਵਫਦ ਨੂੰ ਟਾਈਮ ਪਾ ਕੇ, ਪਰ ਬੰਦੀ ਸਿੰਘਾਂ ਦਾ ਲੱਗਦਾ ਨਹੀਂ ਹੈ ਕਿ ਉਹ ਬੰਦੀ ਸਿੰਘਾਂ ਨੂੰ ਛੱਡਣਗੇ, ਕਿਉਂਕਿ ਪਾਰਲੀਮੈਂਟ ਦੇ ਵਿੱਚ ਹਰਸਿਮਰਤ ਕੌਰ ਬਾਦਲ ਹੋਣਾ ਨੇ ਵੀ ਬਥੇਰਾ ਮੁੱਦਾ ਉਠਾਇਆ। ਹਾਲਾਂਕਿ ਜਦੋਂ ਤਿੰਨ ਖੇਤੀਬਾੜੀ ਕਾਨੂੰਨ ਬਿੱਲ ਦਾ ਰੌਲਾ ਪਿਆ ਸੀ ਕਿ ਰਵਨੀਤ ਸਿੰਘ ਬਿੱਟੂ ਜਿਹੜੇ ਲੁਧਿਆਣੇ ਤੋਂ ਕਾਂਗਰਸ ਪਾਰਟੀ ਦੇ ਐਮਪੀ ਨੇ, ਉਹਨੇ ਕਿਹਾ ਸੀ ਕਿ ਮੈਂ ਅਪੀਲ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ, ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਨੂੰ ਕਿ ਤੁਸੀਂ ਆਹ ਤਿੰਨ ਬਿੱਲ ਵਾਪਸ ਕਰ ਲਓ, ਅਸੀਂ ਸਾਰਾ ਟੱਬਰ ਨੰਗੇ ਪੈਰੀ ਤੁਹਾਡੇ ਕੋਲ ਆ ਕੇ ਤੇ ਫਿਰ ਕਹਿ ਦਾਂਗੇ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਛੱਡ ਦਿਓ। ਬਾਅਦ 'ਚ ਉਹ ਵੀ ਮੁੱਕਰ ਗਏ, ਉਹਨਾਂ ਹੋਰ ਹੀ ਦਲੀਲਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਤੇ ਇਸ ਟਾਈਮ ਜਦੋਂ ਬੰਦੀ ਸਿੰਘਾਂ ਨੂੰ ਛੱਡਣ ਦੀ ਗੱਲ ਆਉਂਦੀ ਆ ਜਾਂ ਬਲਵੰਤ ਸਿੰਘ ਰਾਜੋਆਣਾ ਦਾ ਮਸਲਾ, ਤੇ ਸਭ ਤੋਂ ਵੱਧ ਜਿਹੜਾ ਰੌਲਾ ਕੌਣ ਪਾਉਂਦੇ ਹੈਗੇ ਨੇ, ਮੁੱਦਾ ਕੌਣ ਬਣਾਉਂਦੇ ਨੇ, ਜਾਂ ਮਨਿੰਦਰਜੀਤ ਸਿੰਘ ਬਿੱਟਾ ਜਾਂ ਰਵਨੀਤ ਸਿੰਘ ਬਿੱਟੂ ਸਾਹਿਬ। ਇਸ ਕਰਕੇ ਉਹ ਵੀ, ਤੇ ਰਵਨੀਤ ਸਿੰਘ ਬਿੱਟੂ ਜਦੋਂ ਬੋਲਦੇ ਨੇ ਜਾਂ ਜਦੋਂ ਮਨਿੰਦਰਜੀਤ ਸਿੰਘ ਬਿੱਟਾ ਬੋਲਦੇ ਨੇ, ਤੇ ਪੰਜਾਬ ਦੀ ਜਨਤਾ ਨੂੰ ਪਤਾ ਹੁੰਦਾ ਕਿ ਇਹਨਾਂ ਦੇ ਪਿੱਛੇ ਬੋਲਣ ਦਾ ਕੀ ਤੁਕ ਹੈ ਜਾਂ ਕੀ ਤਰਕ ਦੇ ਰਹੇ ਨੇ ਜਾਂ ਕੀ ਦਲੀਲ ਨੇ ਜਾਂ ਇਹਨਾਂ ਦੇ ਪਿੱਛੇ ਕੌਣ ਨੇ। ਇਹ ਇੱਕ ਸਭ ਤੋਂ ਵੱਡਾ ਸਵਾਲ ਆ।